ਹੁਣ ਜਥੇਦਾਰ ਕਰਨਵੀਰ ਸਿੰਘ ਜੀ ਖਾਲਸਾ, ਸਮਾਂ ਪੰਜ ਮਿੰਟ।
ਮੇਰੇ ਬਹੁਤ ਹੀ ਸਤਿਕਾਰਯੋਗ ਸਾਡੇ ਬਜ਼ੁਰਗ ਨੌਜਵਾਨ, ਕਾਫੀ ਸਮੇਂ ਤੋਂ ਅਸੀਂ ਇਸ ਸੰਘਰਸ਼ ਦੇ ਵਿੱਚ ਜੁੜੇ ਹਾਂ, ਬੈਠੇ ਹਾਂ ਤੇ ਆਪਣੇ ਹੱਕਾਂ ਦੇ ਲਈ ਲੜ ਰਹੇ ਹਾਂ। ਸਭ ਤੋਂ ਪਹਿਲਾਂ ਸਾਡੇ ਗੁਰੂਆਂ ਦੀ ਬਖਸ਼ੀ ਹੋਈ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਹੁਤ ਵਧੀਆ ਬੋਲ ਕੇ ਗਏ ਨੇ ਬਾਬਾ ਜੀ, ਲੀਡਰਾਂ ਬਾਰੇ ਵੀ ਦੱਸਿਆ, ਆਪਦੇ ਹੱਕਾਂ ਲਈ ਗੱਲ ਕਿਵੇਂ ਕਰਨੀ ਆ, ਕੀ ਕੀ ਜ਼ਰੂਰੀ ਆ, ਉਹ ਵੀ ਦੱਸਿਆ। ਪਰ ਮੈਂ ਇੱਕ ਗੱਲ ਤੁਹਾਨੂੰ ਦੱਸਣੀ ਚਾਹਣਾ ਕਿ ਜੇ ਦੇਸ਼ ਲਈ ਸ਼ਹੀਦ ਹੋਈਏ, ਮਰੀਏ ਤਾਂ ਸ਼ਹੀਦ ਹਾਂ, ਤੇ ਜੇ ਆਪਣੇ ਹੱਕਾਂ ਲਈ ਲੜੀਏ ਤਾਂ ਅੱਤਵਾਦੀ ਹਾਂ। ਇਹ ਕਦੇ ਭੁੱਲਿਓ ਨਾ, ਤੁਸੀਂ ਹਮੇਸ਼ਾ ਯਾਦ ਰੱਖਿਓ, ਤੁਹਾਡੇ ਬੱਚਿਆਂ ਲਈ, ਤੁਹਾਡੀਆਂ ਜ਼ਮੀਨਾਂ ਲਈ ਤੁਹਾਡੀਆਂ ਨਸਲਾਂ ਲੜਨਗੀਆਂ, ਨਾ ਕਿ ਦੂਜਿਆਂ ਦੀਆਂ ਨਸਲਾਂ। ਜੇ ਸਾਡੇ ਕਿਸਾਨਾਂ ਦੀ ਗੱਲ ਆਈ, ਸਭ ਤੋਂ ਪਹਿਲਾਂ ਪਿੱਛੇ ਨੂੰ ਝਾਤ ਮਾਰਿਓ ਬਾਬਾ ਬੰਦਾ ਸਿੰਘ ਬਹਾਦਰ ਤੋਂ, ਸੋਨੂੰ ਜ਼ਮੀਨਾਂ ਦੇ ਮਾਲਕ ਬਣਾਇਆ। ਮੇਰੀਆਂ ਗੱਲਾਂ ਕਿਸੇ ਕਿਸੇ ਬੰਦੇ ਨੂੰ ਫਿੱਟ ਬੈਠਦੀਆਂ, ਨਹੀਂ ਤਾਂ ਆਮ ਕਰਕੇ ਮੈਨੂੰ ਬਹੁਤੇ ਪਸੰਦ ਨਹੀਂ ਕਰਦੇ, ਕਿਉਂਕਿ ਸੱਚ ਹਮੇਸ਼ਾ ਕੌੜਾ ਹੁੰਦਾ। ਬਾਬਾ ਬੰਦਾ ਸਿੰਘ ਬਹਾਦਰ ਨੇ ਸਾਨੂੰ ਜ਼ਮੀਨਾਂ ਬਖਸ਼ੀਆਂ। ਕਿੰਨੇ ਕੁ ਬਜ਼ੁਰਗ ਆ, ਕਿੰਨੇ ਕੁ ਨੌਜਵਾਨ ਆ ਜਿਹੜੇ ਬਾਬਾ ਬੰਦਾ ਸਿੰਘ ਬਹਾਦਰ ਦੇ ਰਾਹ ਤੇ ਤੁਰੇ ਆ? ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਸਤਾਰਾਂ ਮਤੇ ਕਦੇ ਪੜ੍ਹਿਓ, ਸਾਡੀਆਂ ਬੀਬੀਆਂ ਭੈਣਾਂ ਲਈ, ਸਾਡੀਆਂ ਜ਼ਮੀਨਾਂ ਲਈ ਉਹਦੇ ਵਿੱਚ ਬੜਾ ਕੁਝ ਲਿਖਿਆ, ਕਦੇ ਕਿਸੇ ਨੇ ਗੱਲ ਨਹੀਂ ਕੀਤੀ। ਕਦੇ ਪੜ੍ਹਿਓ ਸਤਾਰਾਂ ਮਤੇ ਅਨੰਦਪੁਰ ਸਾਹਿਬ ਦੇ, ਉਹਦੇ 'ਚ ਕੀ ਲਿਖਿਆ ਸੀ ਕਿ ਪੰਜਾਬ ਦੇ ਕਿਸਾਨਾਂ ਦਾ ਜਿਹੜਾ ਫਸਲਾਂ ਦਾ ਭਾਅ ਪੰਜਾਬ ਸਰਕਾਰ ਤੈਅ ਕਰੂਗੀ, ਸੈਂਟਰ ਨਹੀਂ ਕਰੂਗੀ। ਕਿਸੇ ਬੀਬੀ ਨੂੰ, ਕਿਸੇ ਭੈਣ ਨੂੰ ਕਿੱਡਾ ਵੀ ਗੁਨਾਹ ਹੋਵੇ, ਥਾਣੇ ਵਿੱਚ ਰਾਤ ਨਹੀਂ ਰੱਖਿਆ ਜਾਊਗਾ। ਉਦੋਂ ਧੱਕੇ ਹੁੰਦੇ ਸੀ, ਅੱਜ ਵੀ ਹੁੰਦੇ ਆ। ਸਾਡੇ ਨੌਜਵਾਨਾਂ ਲਈ, ਸਾਡੇ ਪੰਜਾਬ ਦੇ ਹੱਕਾਂ ਲਈ ਜਿਹੜਾ ਬੋਲਦਾ ਉਹ ਅੱਤਵਾਦੀ ਆ ਇਹਨਾਂ ਦੀ ਨਿਗਾਹ 'ਚ।
ਜੇ ਗੱਲ ਕਰਦੇ ਆ, ਕਹਿ ਦਿੰਦੇ ਆ ਤੁਸੀਂ ਫਲਾਣੇ ਦੀ ਗੱਲ ਨਹੀਂ ਕਰਨੀ, ਤੁਸੀਂ ਧੌਂਕੇ ਦੀ ਗੱਲ ਨਹੀਂ ਕਰਨੀ। ਅਸੀਂ ਜਿੰਨਾ ਚਿਰ ਕਲਗੀਆਂ ਵਾਲੇ ਪਾਤਸ਼ਾਹ ਨੇ ਸਾਹ ਬਖਸ਼ਿਆ, ਇਹ ਗੁਰੂ ਦੀ ਗੱਲ ਹੀ ਕਰਨਗੇ, ਕਿਉਂਕਿ ਅਸੀਂ ਉਸ ਗੁਰੂ ਦੇ ਪੁੱਤ ਆਂ ਜਿਨ੍ਹਾਂ ਨੇ ਤੁਹਾਡੀ ਵੀ ਧੋਤੀ ਤੇ ਬੋਦੀ ਨੂੰ ਬਚਾਇਆ। ਜੇ ਸਾਹਿਬੇ ਕਮਾਲ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸ਼ਹਾਦਤ ਨਾ ਦਿੰਦੇ ਤਾਂ ਇਹਨਾਂ ਧੋਤੀਆਂ ਵਾਲਿਆਂ ਨੇ, ਇਹਨਾਂ ਮੋਦੀਆਂ ਨੇ ਕਿਸੇ ਕੋਨੇ ਦੇ ਵਿੱਚ ਬੈਠ ਕੇ ਨਮਾਜ਼ ਪੜ੍ਹਨੀ ਸੀ। ਆ ਮੰਦਰਾਂ 'ਚ ਟੱਲੀਆਂ ਤਾਂ ਹੀ ਖੜਕਦੀਆਂ ਜੇ ਸਾਡੇ ਬਾਪੂ ਦੇ ਬਾਪੂ ਨੇ ਸ਼ਹਾਦਤ ਦਿੱਤੀ ਆ ਤਾਂ। ਹਰ ਇੱਕ ਚੀਜ਼ ਤੋਂ ਅਸੀਂ ਵਿਸਰ ਜਾਂਦੇ ਆ, ਹਰ ਇੱਕ ਚੀਜ਼ ਅਸੀਂ ਭੁੱਲ ਜਾਂਦੇ ਆ, ਪਰ ਇਹਨਾਂ ਲੀਡਰਾਂ ਪਿੱਛੇ ਜਾਣਾ ਅਸੀਂ ਕਦੇ ਨਹੀਂ ਭੁੱਲਦੇ। ਕਿਉਂ? ਕਿਉਂਕਿ ਮੈਂ ਪਹਿਲਾਂ ਵੀ ਦੱਸਿਆ ਸੀ ਕਿ ਜਿਸ ਬਾਬੇ ਨੇ, ਜਿਸ ਰਾਜੇ ਨੇ ਸਾਨੂੰ ਜ਼ਮੀਨਾਂ ਦੇ ਮਾਲਕ ਬਣਾਇਆ, ਕਿੰਨੇ ਕੁ ਬੰਦੇ ਹੱਥ ਖੜਾ ਕਰੋਗੇ ਵੀ ਜਿੰਨੇ ਉਹਦੇ ਰਾਹ ਤੇ ਚੱਲਿਆ ਸੀ? ਕੋਈ ਨਹੀਂ ਚੱਲਿਆ। ਸਾਡੇ ਨੌਜਵਾਨਾਂ ਨੂੰ ਸਿੱਖੀ ਨਾਲ ਜੋੜਨ ਵਾਲਾ ਭਾਈ ਸਾਹਿਬ ਭਾਈ ਅੰਮ੍ਰਿਤਪਾਲ, ਜਿਹੜਾ ਚਿੱਟੇ ਤੋਂ ਬਚਾ ਕੇ ਨੌਜਵਾਨਾਂ ਨੂੰ ਜਿਹਨੇ ਸਿੱਖੀ ਨਾਲ ਜੋੜਿਆ, ਚੱਕ ਕੇ ਡਿਬਰੂਗੜ੍ਹ ਜੇਲ੍ਹ 'ਚ ਮਾਰਿਆ। ਇਹਨਾਂ ਨੇ ਨੌਜਵਾਨਾਂ ਤੇ ਗੋਲੀਆਂ ਮਾਰੀਆਂ, ਬਜ਼ੁਰਗ ਸਾਡੇ ਹੱਥਾਂ ਦੇ ਵਿੱਚ ਦੀ ਸਾਡੇ ਮੈਡੀਕਲ ਤੋਂ ਲਾਸ਼ਾਂ ਗਈਆਂ। ਬਜ਼ੁਰਗ ਜਿਨ੍ਹਾਂ ਦੇ ਚਿਹਰਿਆਂ ਦੀ ਵੀ ਸਿਆਣ ਨਹੀਂ ਸੀ ਆਉਂਦੀ, ਲੱਤਾਂ ਭੰਨ ਦਿੱਤੀਆਂ ਗੋਲੀਆਂ ਮਾਰ ਕੇ, ਗੋਲੇ ਮਾਰ ਕੇ। ਇਹ ਦੱਸੋ ਕਿੱਡੀ ਕੁ ਦੇਸ਼ ਭਗਤੀ ਆ ਜੀ? ਇਹ ਅੱਤਵਾਦੀ ਵਾਲਾ ਕੰਮ ਹੈ ਜਾਂ ਉਹ ਅੱਤਵਾਦੀ ਵਾਲਾ ਕੰਮ ਹੈ ਜਿਹੜਾ ਸਿੱਖੀ ਨਾਲ ਜੋੜਨਾ? ਤੁਹਾਨੂੰ ਦਬਾਇਆ ਜਾ ਰਿਹਾ, ਤੁਹਾਡੀ ਸੋਚ ਨੂੰ ਦਬਾਇਆ ਜਾ ਰਿਹਾ, ਸੋਨੂੰ ਦਬਾਇਆ ਜਾ ਰਿਹਾ ਵੀ ਇਹ ਆਪਦੇ ਹੱਕਾਂ ਦੀ ਗੱਲ ਨਾ ਕਰਨ। ਨਹੀਂ ਉੱਠੂਗਾ ਸਾਡਾ ਕੋਈ ਨੌਜਵਾਨ, ਨਹੀਂ ਅਸੀਂ ਕਿਸੇ ਬਾਰੇ ਬੋਲਾਂਗੇ, ਪਰ ਤੁਹਾਨੂੰ ਕੁਰਸੀਆਂ ਤੇ ਬਾਇਆ, ਗੱਲ ਕਰੋ ਤੁਸੀਂ, ਪੰਜਾਬ ਦੇ ਲੋਕਾਂ ਦੀ ਗੱਲ ਕਰੋ, ਹੱਕਾਂ ਦੀ ਗੱਲ ਕਰੋ, ਚਿੱਟਾ ਬੰਦ ਕਰਾਓ, ਸਿੱਖੀ ਦੇ ਰਾਹ ਤੇ ਨੌਜਵਾਨਾਂ ਨੂੰ ਤੋਰੋ। ਸਾਡੀ ਕੋਈ ਤੁਹਾਡੇ ਨਾਲ ਦੁਸ਼ਮਣੀ ਨਹੀਂ ਵੀ ਅਸੀਂ ਤੁਹਾਨੂੰ ਭੰਡਾਂਗੇ ਸਟੇਜਾਂ ਤੇ ਚੜ੍ਹ ਕੇ। ਦੋ ਸਰਕਾਰਾਂ ਤੋਂ ਲੋਕ ਅੱਕੇ ਸੀ, ਇਹਨਾਂ ਦੀ ਸਰਕਾਰ ਨੂੰ ਬਣਾਇਆ। ਦੀਪ ਸਿੱਧੂ ਸੱਚੀ ਗੱਲ ਕਹਿੰਦਾ ਸੀ, ਜਿਹਨੂੰ ਸਟੇਜਾਂ ਤੋਂ ਖੜ ਕੇ ਗਦਾਰ ਦਾ ਐਲਾਨ ਦਿੱਤਾ ਗਿਆ। ਉਹ ਨੌਜਵਾਨ ਦਾ ਇੰਨਾ ਤੇਜ਼ ਦਿਮਾਗ ਸੀ, ਬਾਹਰ ਦੀ ਪੜ੍ਹਾਈ ਕੀਤੀ ਸੀ, ਵਕੀਲ ਸੀ ਬੰਦਾ। ਉਹਨੇ ਕਿਹਾ ਸੀ ਇਹ ਬੇਅੰਤੇ ਬੁੱਚੜ ਤੋਂ ਵੀ ਭੈੜਾ ਚੱਲੂਗਾ। ਕੋਈ ਬੰਦਾ ਕਹਿ ਦੇ ਜੇ ਅੱਜ ਇਹ ਬੇਅੰਤੇ ਦੇ ਰਾਹ ਤੋਂ ਵੱਖ ਹੋ ਕੇ ਚੱਲਦਾ ਤਾਂ।
ਅਸੀਂ ਲੀਡਰ ਚਾਹੁੰਦੇ ਆ ਪੰਜਾਬ ਦੇ ਲੋਕ ਪੰਜਾਬ ਦੇ ਹੱਕਾਂ ਦੀ ਗੱਲ ਕਰੇ, ਸਾਡੇ ਲੋਕਾਂ ਦੇ ਕਰਜ਼ਿਆਂ ਦੀ ਗੱਲ ਕਰੇ, ਸਾਡੀਆਂ ਫਸਲਾਂ ਤੇ ਨਸਲਾਂ ਦੀ ਗੱਲ ਕਰੇ। ਜਦੋਂ ਕੋਈ ਲੀਡਰ ਖੜ ਕੇ ਗੱਲ ਹੀ ਨਹੀਂ ਕਰਦਾ, ਤੁਸੀਂ ਦੱਸੋ ਵੀ ਉਸ ਲੀਡਰ ਦੀ ਸਲਾਹੀਅਤ ਕਿਵੇਂ ਸਟੇਜ ਤੇ ਚੜ੍ਹ ਕੇ ਹੋ ਜੂਗੀ? ਇੱਕ ਬਾਬੇ ਨੇ, ਕਿਸੇ ਜਥੇਬੰਦੀ ਦੇ ਬੜੇ ਵੱਡੇ ਆਗੂ ਨੇ ਸਵਾਲ ਕੀਤਾ ਸੀ ਕਿ ਜੀਰੇ ਮੋਰਚਾ ਲੱਗਿਆ ਸੀ ਕਿ ਰਾਜੇ ਮਾੜੇ ਹੁੰਦੇ ਆ, ਰਾਜੇ ਚੰਗੇ ਨਹੀਂ ਹੁੰਦੇ। ਪਰ ਉਹਨੂੰ ਇਹ ਨਹੀਂ ਸੀ ਪਤਾ ਕਿ ਸਾਡੇ ਰਾਜੇ ਦੋ ਹੀ ਹੋਏ ਆ। ਅੱਜ ਵੀ ਦੁਨੀਆ ਤੇ ਬਾਕੀ ਇਤਿਹਾਸ ਫਿੱਕੇ ਪੈ ਜਾਂਦੇ ਆ ਜਦੋਂ ਉਹਨਾਂ ਦੀ ਗੱਲ ਕਰਦੇ ਆ ਅਸੀਂ। ਪਹਿਲਾ ਰਾਜਾ ਬਾਬਾ ਬੰਦਾ ਸਿੰਘ ਬਹਾਦਰ, ਜਿਹਨੇ ਜ਼ਮੀਨਾਂ ਦੇ ਮਾਲਕ ਬਣਾਇਆ ਸਾਨੂੰ, ਜ਼ਮੀਨਾਂ ਦੇ ਮਾਲਕ ਬਣਾ ਕੇ ਉਹਦੇ ਬਦਲੇ ਦੇ ਵਿੱਚ ਆਪਦੇ ਪੁੱਤਰ ਦਾ ਕਾਲਜਾ ਮੂੰਹ ਵਿੱਚ ਪਵਾਇਆ। ਕਿੰਨੇ ਕ ਬੰਦਿਆਂ ਨੇ ਬਾਬਾ ਬੰਦਾ ਸਿੰਘ ਬਹਾਦਰ ਦੀ ਯਾਦਗਾਰ ਖੇਤ 'ਚ ਬਣਾਈ ਆ? ਕੀ ਨਿਸ਼ਾਨ ਲਾਇਆ? ਓਨੀਆਂ ਮੋਟਰਾਂ ਨਹੀਂ ਜਿੰਨੀਆਂ ਮਟੀਆਂ ਸਾਡੇ ਵਾਹਣਾਂ ਦੇ ਵਿੱਚ। ਤੇ ਉਹਨਾਂ ਮਟੀਆਂ ਨੂੰ ਹੁਣ ਅਰਦਾਸ ਕਰੋ ਵੀ ਉਹ ਬਚਾਉਣਗੇ ਮੋਦੀ ਤੋਂ ਸਾਨੂੰ। ਗੁਰੂ ਸਾਹਿਬ ਨੇ ਕਿਹਾ ਸੀ, ਘੋੜਸਵਾਰੀ ਤੇ ਸ਼ਸਤਰ ਵਿੱਦਿਆ ਨਾ ਛੱਡੋ, ਤੁਹਾਨੂੰ ਕੋਈ ਗੁਲਾਮ ਨਹੀਂ ਕਰ ਸਕਦਾ। ਅਸੀਂ ਸਭ ਕੁਝ ਛੱਡ ਕੇ ਮਟੀਆਂ ਪਿੱਛੇ ਪੈ ਗਏ, ਹੋਰ ਬਾਬਿਆਂ ਪਿੱਛੇ ਪੈ ਗਏ ਹਾਂ। ਪਰ ਰੌਲਾ ਕੀ ਅੱਜ? ਕਿਸ ਲਈ ਬੈਠੇ ਹਾਂ ਅਸੀਂ? ਆਪਦੇ ਹੱਕਾਂ ਲਈ। ਜਦੋਂ ਹੱਕਾਂ ਦੀ ਗੱਲ ਤੁਰਦੀ ਆ ਤਾਂ ਲੋਕ ਕਹਿ ਦਿੰਦੇ ਆ, ਜਿਹਨਾਂ ਨੇ ਆਉਣਾ ਨਹੀਂ, ਇਹ ਤਾਂ ਵਿਹਲੜ ਸੜਕਾਂ ਤੇ ਬੈਠੇ ਆ। ਅਸੀਂ ਇੱਥੇ ਦੇਖਦੇ ਆ ਗੱਡੀਆਂ ਵਾਲੇ ਇੱਥੋਂ ਮੁੜਦੇ ਆ। ਕਿਉਂ ਮੁੜਦੇ ਆ ਦਾ ਬਹੁਤ ਵੱਡਾ ਰੀਜ਼ਨ ਆ, ਕਿਉਂਕਿ ਉਹਨਾਂ ਨੂੰ ਪਤਾ ਹੀ ਨਹੀਂ ਵੀ ਹੋਈ ਕੀ ਜਾਂਦਾ ਦੁਨੀਆ ਤੇ। ਜਿਹਨੂੰ ਪਤਾ, ਧਰਨੇ ਨਾਲ ਜੁੜਿਆ, ਉਹਨੂੰ ਪਤਾ ਵੀ ਅੱਗੇ ਸੀਮੈਂਟ ਦੀ ਕੰਧ ਕੱਢੀ ਆ, ਫੋਰਸ ਲੱਗੀ ਆ, ਅਨੇਕਾਂ ਇੱਥੇ ਗੋਲੀਆਂ ਚਲਾਈਆਂ, ਗੋਲੇ ਵੱਜੇ ਆ, ਅਨੇਕਾਂ ਲੋਕ ਜ਼ਖਮੀ ਹੋਏ ਆ। ਪਰ ਸਾਡੇ ਹੀ ਲੋਕ ਐਸੇ ਦਿੱਲੀ ਦੇ ਦੱਲੇ ਬਣੇ ਪਏ ਆ ਵਿੱਚ ਕਿ ਉਹ ਲੀਡਰਾਂ ਦੀਆਂ ਚੱਪਲੀਆਂ ਝਾੜਦੇ ਰਹਿੰਦੇ ਆ, ਉਹਨਾਂ ਦੀ ਆਇਓ ਭਗਤ ਕਰਦੇ ਰਹਿੰਦੇ ਆ, ਮਗਰ ਤੁਰਦੇ ਰਹਿੰਦੇ ਆ, ਪਰ ਉਹਨਾਂ ਨੂੰ ਪਤਾ ਨਹੀਂ ਵੀ ਅੱਗੇ ਰਸਤਾ ਬੰਦ ਆ। ਕਿੰਨੇ ਲੋਕ ਗੱਡੀਆਂ ਲੈ ਕੇ ਆਉਂਦੇ ਆ। ਸਾਡੇ ਲੋਕ ਜਿਹੜੇ ਜਾਣਦੇ ਆ ਧਰਨੇ ਬਾਰੇ, ਉਹ ਕਿਉਂ ਨਹੀਂ ਅੱਗੇ ਗੱਡੀ ਲਿਆਉਂਦੇ? ਪਤਾ ਵੀ ਅੱਗੇ ਰਸਤਾ ਬੰਦ ਆ। ਇੱਥੋਂ ਸਿੱਧ ਹੁੰਦਾ ਵੀ ਲੋਕਾਂ ਨੂੰ ਇਸ ਚੀਜ਼ ਦੀ ਨੌਲੇਜ ਨਹੀਂ। ਜਿੰਨਾ ਚਿਰ ਅਸੀਂ ਆਪਦੇ ਹੱਕਾਂ ਦੀ ਗੱਲ ਖੁੱਲ੍ਹ ਕੇ ਨਹੀਂ ਕਰਦੇ, ਆਪਦੀ ਸੋਚ ਨੂੰ ਆਜ਼ਾਦ ਨਹੀਂ ਕਰਦੇ, ਆਪਦੇ ਬੱਚਿਆਂ ਨੂੰ ਬਾਬਾ ਬੰਦਾ ਸਿੰਘ ਬਹਾਦਰ ਦਾ ਇਤਿਹਾਸ ਨਹੀਂ ਪੜ੍ਹਾਉਂਦੇ, ਓਨਾ ਚਿਰ ਭੁੱਲ ਜਾਓ ਵੀ ਸਾਡੀਆਂ ਨਸਲਾਂ ਬਚਣਗੀਆਂ ਤੇ ਫਸਲਾਂ ਬਚਣਗੀਆਂ। ਬੈਂਕਾਂ ਪੰਜਾਬ ਵਿੱਚ ਆਈਆਂ, ਸਾਨੂੰ ਇਹ ਸੀ ਵੀ ਸਾਡੇ ਲਈ ਬਹੁਤ ਵੱਡਾ ਖੁਸ਼ੀ ਦੀ ਗੱਲ ਸੀ ਵੀ ਸਰਕਾਰ ਨੇ ਲੋਕਾਂ ਦਾ ਪੈਸਾ ਜਮ੍ਹਾਂ ਰੱਖਣ ਵਾਸਤੇ ਬੈਂਕਾਂ ਬਣਾਤੀਆਂ, ਪਰ ਸਾਨੂੰ ਹੁਣ ਪਤਾ ਲੱਗਦਾ ਵੀ ਇਹ ਬੈਂਕਾਂ ਕਿਉਂ ਭੇਜੀਆਂ ਸੀ, ਵੀ ਲੋਕਾਂ ਨੂੰ ਕਰਜ਼ਾ ਦਿਓ, ਕਰਜ਼ੇ ਦੇ ਵਿੱਚ ਲੋਕਾਂ ਨੂੰ ਫਸਾ ਕੇ ਮੁੜ ਕੇ ਉਹਨਾਂ ਦੀਆਂ ਜ਼ਮੀਨਾਂ ਨੂੰ ਹੜੱਪ ਲਵੋ। ਅੱਜ ਵੀ ਕਈ ਲੋਕ ਨੇ ਜਿਹੜੇ ਜ਼ਿਆਦੇ ਜ਼ਮੀਨਾਂ ਵਾਲੇ ਆ, ਤੁਰਦੇ ਨਹੀਂ, ਕਹਿ ਦਿੰਦੇ ਆ ਸਾਡੇ ਕਿਹੜਾ ਕੋਈ ਮੁੰਡੇ ਦਾ ਰਿਸ਼ਤਾ ਰੁਕ ਜੂ। ਤੇ ਗਾਂਹ ਜਿਹੜਾ ਕੁੜੀ ਵਾਲਾ ਹੁੰਦਾ ਉਹ ਵੀ ਸੋਚਦਾ ਮੁੰਡੇ ਨੂੰ ਵੀਹ ਕਿੱਲੇ ਆਉਂਦੇ ਆ, ਪਰ ਉਹਨੇ ਕਦੇ ਇਹ ਨਹੀਂ ਸੋਚਿਆ ਵੀ ਵੀਹਾਂ ਕਿੱਲਿਆਂ ਤੇ ਲਿਮਟ ਕਿੰਨੇ ਦੀ ਆ। ਉਹ ਪੈਲੀ ਮੁੰਡੇ ਦੀ ਨਹੀਂ, ਉਹ ਪੈਲੀ ਬੈਂਕਾਂ ਦੀ ਆ। ਜਿਹਦੇ ਕੋਲੇ ਦਸ ਕਿੱਲੇ ਆ, ਪੰਜ ਕਿੱਲੇ ਆ, ਸਾਰਿਆਂ ਤੇ ਲਿਮਟ ਹੈ। ਹੁਣ ਜਿਹੜੀ ਪੈਲੀ ਤੇ ਲਿਮਟ ਹੈ, ਨਾ ਉਹ ਵਿਕ ਸਕਦੀ ਹੈ, ਨਾ ਉਹ ਤੇ ਅਸੀਂ ਆਪਦਾ ਹੱਕ ਜਤਾ ਸਕਦੇ ਹਾਂ। ਸਭ ਤੋਂ ਪਹਿਲੀ ਚੀਜ਼ ਇਹ ਹੈ ਵੀ ਧੀ ਦਾ ਰਿਸ਼ਤਾ ਕਰਦੇ ਆ, ਸੋਚੋ ਦਸ ਕਿੱਲੇ ਆਉਂਦੇ ਆ, ਕੀ ਦਸ ਕਿੱਲਿਆਂ ਤੇ ਉਹਦਾ ਹੱਕ ਹੈ? ਜੇ ਉਹ ਤੇ ਲਿਮਟ ਆ ਤਾਂ ਉਹਦਾ ਹੱਕ ਹੈ ਨਹੀਂ, ਉਹ ਕਦੋਂ ਵੀ ਸਰਕਾਰ ਹੜੱਪ ਸਕਦੀ ਆ। ਅੱਜ ਵੱਡੇ ਘਰਾਣੇ ਆ ਜਿਹੜੇ ਵੱਡੇ ਲੋਕ ਆ, ਘਰਾਂ 'ਚ ਬੈਠੇ ਆ ਵੀ ਸਾਨੂੰ ਕੋਈ ਫਰਕ ਨਹੀਂ ਪੈਂਦਾ, ਪਰ ਯਾਦ ਰੱਖਿਓ ਤੁਸੀਂ ਕਿਰਤੀ ਲੋਕ ਆ ਜਿਹੜੇ ਬੈਠੇ ਹੱਥੀਂ ਮਿਹਨਤ ਕਰਦੇ ਆ, ਤੁਸੀਂ ਆਪਦੇ ਹੱਕ ਲੈ ਲਵੋਗੇ, ਮਿਹਨਤ ਵੀ ਕਰ ਲਵੋਗੇ, ਪਰ ਇੱਕ ਨਾ ਇੱਕ ਦਿਨ ਇਹਨਾਂ ਉਹਨਾਂ ਲੋਕਾਂ ਨੂੰ ਜ਼ਰੂਰ ਇਹ ਚਾਨਣ ਹੋਊਗਾ ਵੀ ਇਹ ਲੜਾਈ ਇੱਕ ਸੱਚ ਦੀ ਸੀ ਜਿਹਦੇ ਪਿੱਛੇ ਲੋਕ ਤੁਰੇ ਸੀ ਤੇ ਸ਼ੁਭਕਰਨ ਵਰਗੇ ਸ਼ਹੀਦ ਹੋਏ ਸੀ। ਮੈਂ ਸਮਾਂ ਜ਼ਿਆਦਾ ਲੈ ਰਿਹਾ, ਮੇਰੀਆਂ ਇਹੀ ਬੇਨਤੀਆਂ ਨੇ ਕਿ ਜਦੋਂ ਤੁਸੀਂ ਗੱਲ ਕਰਨੀ ਆ ਸਟੇਜ ਤੇ ਚੜ੍ਹ ਅਸੀਂ ਜਾਂਦੇ ਆ, ਪਰ ਅਸੀਂ ਸੋਚ ਕੇ ਗੱਲ ਕਰਦੇ ਆ, ਕਿਤੇ ਐਸੀ ਗੱਲ ਨਾ ਨਿਕਲ ਜੇ ਜਿਹਦੇ ਨਾਲ ਸਾਡੇ ਤੇ ਕੋਈ ਐਕਸ਼ਨ ਹੋਵੇ। ਦੀਪ ਸਿੱਧੂ ਕਹਿੰਦਾ ਵੀ ਸੋਚ ਨੂੰ ਯਾਦ ਕਰੋ, ਪਹਿਲਾਂ ਤੁਹਾਡੀ ਸੋਚ ਹੀ ਗੁਲਾਮ ਆ, ਖੁੱਲ੍ਹ ਕੇ ਬੋਲ ਹੀ ਨਹੀਂ ਸਕਦੇ, ਸਟੇਜ ਤੇ ਅਸੀਂ ਚੜ੍ਹ ਜਾਂਦੇ ਆ। ਸਾਡੇ ਲੋਕਾਂ ਨੂੰ ਪਤਾ ਲੱਗਣਾ ਚਾਹੀਦਾ ਹੋਈ ਕੀ ਜਾਂਦਾ। ਡੱਲੇਵਾਲ ਸਾਹਿਬ ਦੀਆਂ ਡਿਬੇਟਾਂ ਚੱਲ ਰਹੀਆਂ, ਕਿੱਡਾ ਵੱਡਾ ਪ੍ਰਭਾਵ ਤੁਹਾਡੇ ਇਸ ਅੰਦੋਲਨ ਦਾ ਦੁਨੀਆ ਤੇ ਪੈ ਰਿਹਾ। ਡਿਬੇਟਾਂ ਹੋ ਰਹੀਆਂ, ਡਿਬੇਟਾਂ ਤੇ ਕੋਈ ਅੱਜ ਤੋਂ ਪਹਿਲਾਂ ਆਗੂ ਬੈਠਾ ਨਹੀਂ। ਕਿਉਂ ਬਿਠਾਇਆ ਗਿਆ? ਕਿ ਤੁਹਾਡਾ ਪ੍ਰਭਾਵ ਆ ਤਾਂ ਕਰਕੇ। ਇੱਕ ਪਿੰਡ ਨੂੰ ਦੋ ਟਰਾਲੀਆਂ ਜਾਂ ਇੱਕ ਟਰੈਕਟਰ ਵੱਡੀ ਗੱਲ ਨਹੀਂ। ਇੱਥੋਂ ਲੋਕ ਟਰਾਲੀਆਂ ਕੱਢਦੇ ਆ, ਰਾਤ ਨੂੰ ਲੈ ਜਾਂਦੇ ਆ, ਇਹ ਕੋਈ ਬਹਾਦਰੀ ਨਹੀਂ। ਸਾਡੀ ਬੇਨਤੀ ਆ, ਪਿੰਡ 'ਚ ਪੰਦਰਾਂ ਅਠਾਰਾਂ ਸੌ ਵੋਟ ਆ ਹਰ ਇੱਕ ਪਿੰਡ ਦੀ, ਜ਼ਿਆਦੇ ਭਲਾਂ ਦੀ ਹੋਵੇ, ਇੱਕ ਟਰੈਕਟਰ ਤੇ ਟਰਾਲੀ ਵੀ ਅਸੀਂ ਇੱਥੇ ਰੋਕ ਨਹੀਂ ਸਕਦੇ, ਕਿੱਡੀ ਕੁ ਗੱਲ ਆ।
ਜੇ ਅਸੀਂ ਸਾਰੇ ਲੜਾਈ ਲੜਾਂਗੇ, ਸਾਡਾ ਇੱਥੇ ਇੱਕ ਪਰਿਵਾਰ ਬੈਠਾ, ਅਸੀਂ ਪਰਿਵਾਰਾਂ ਜਿੰਨੇ ਬੈਠੇ ਆ, ਜੇ ਇੱਕ ਨੂੰ ਕੋਈ ਛੇੜਖਾਨੀ ਕਰਦਾ ਸਾਰੇ ਇਕੱਠੇ ਹੋਇਆ ਕਰੋ। ਇੱਕ ਤੇ ਕੋਈ ਗੱਲ ਆਉਂਦੀ ਆ, ਸਾਰੇ ਬੋਲਿਆ ਕਰੋ। ਜੇ ਅਸੀਂ ਲੜਾਈ ਲੜਨੀ ਆ, ਇਕੱਠੇ ਹੋ ਕੇ ਲੜ ਸਕਦੇ ਆ। ਸਾਡਾ ਬਹੁਤ ਵੱਡਾ ਪ੍ਰਭਾਵ ਆ ਜਿਹੜਾ ਦੁਨੀਆ ਤੇ ਪਿਆ ਇਸ ਟਾਈਮ। ਦੇਸਾਂ ਵਿਦੇਸਾਂ 'ਚ ਤੁਹਾਡੇ ਅੰਦੋਲਨ ਦੀ ਗੱਲ ਹੋ ਰਹੀ ਆ। ਇਹ ਉਹ ਜਥੇਬੰਦੀਆਂ ਨਹੀਂ, ਮੈਂ ਕਿਸੇ ਨੂੰ ਨੀਵਾਂ ਨਹੀਂ ਦਿਖਾਉਣਾ ਚਾਹੁੰਦਾ, ਜਿਹੜੇ ਕਹਿੰਦੇ ਆ ਇਤਿਹਾਸ ਦੀ ਗੱਲ ਨਹੀਂ ਕਰਨੀ, ਸਟੇਜ ਤੇ ਚੜ੍ਹ ਕੇ ਖਾਲਸੇ ਦਾ ਨਿਸ਼ਾਨ ਲਾਹ ਦਿਓ, ਪਿੱਛੇ ਕਰ ਲਓ। ਯਾਦ ਰੱਖਿਓ, ਇਸੇ ਨਿਸ਼ਾਨ ਨੇ ਸਾਡੀ ਆ ਨਿਸ਼ਾਨਦੇਹੀ ਰਹੀ ਹੈ। ਜੇ ਨਿਸ਼ਾਨ ਨਾ ਹੁੰਦਾ ਤਾਂ ਤੁਹਾਡਾ ਨਾਮੋ ਨਿਸ਼ਾਨ ਮਿਟ ਜਾਣਾ ਸੀ, ਜਿਵੇਂ ਉਹਨਾਂ ਕੌਮਾਂ ਦਾ ਮਿਟਿਆ ਜਿਹੜਿਆ ਗੱਡੀਆਂ ਵਾਲੇ ਫਿਰਦੇ ਆ, ਤੁਸੀਂ ਦੇਖੇ ਹੋਣੇ ਆ, ਇਹਨਾਂ ਦਾ ਨਾਮੋ ਨਿਸ਼ਾਨ ਮਿਟ ਗਿਆ ਵਿਚਾਰਿਆਂ ਦਾ। ਜਿਹੜੀ ਕੌਮ ਦਾ ਕੋਈ ਨਿਸ਼ਾਨ ਨਹੀਂ ਹੁੰਦਾ, ਉਹਦਾ ਨਾਮੋ ਨਿਸ਼ਾਨ ਵੀ ਮਿਟ ਜਾਂਦਾ। ਅਸੀਂ ਇਤਿਹਾਸ ਦੀ ਗੱਲ ਤਾਂ ਕਰਦੇ ਹਾਂ, ਸਾਢੇ ਸੱਤ ਸੌ ਅੱਠ ਸੌ ਸ਼ਹੀਦ ਹੋਇਆ ਪਿਛਲੇ ਅੰਦੋਲਨ 'ਚ, ਦੱਸੋ ਉਹਦੇ ਵਿੱਚੋਂ ਕਿੰਨੀਆਂ ਸ਼ਹਾਦਤਾਂ ਕਿਹੜੇ ਧਰਮ ਦੀਆਂ ਹੋਈਆਂ। ਅਸੀਂ ਧਰਮ ਨੂੰ ਟਾਰਗੇਟ ਨਹੀਂ ਕਰਦੇ। ਅਸੀਂ ਸਾਰੇ ਭਰਾ ਜਿੰਨੇ ਪੰਜਾਬ ਦੇ ਵਿੱਚ ਲੋਕ ਰਹਿੰਦੇ ਆ, ਚਾਹੇ ਉਹ ਹਿੰਦੂ ਹੈ, ਚਾਹੇ ਉਹ ਕ੍ਰਿਸਚਨ ਹੈ, ਚਾਹੇ ਉਹ ਸਿੱਖ ਹੈ, ਚਾਹੇ ਮੁਸਲਮਾਨ ਆ। ਇਹ ਸਰਕਾਰਾਂ ਜਿਹੜੀਆਂ ਇਹ ਧਰਮ ਦੀ ਆੜ ਲੈ ਕੇ ਲੋਕਾਂ ਤੇ ਵੋਟਾਂ ਬਟੋਰਦੀਆਂ ਹੁੰਦੀਆਂ। ਪਰ ਮੈਂ ਉਹਨਾਂ ਆਗੂਆਂ ਨੂੰ ਪੁੱਛਣਾ ਚਾਹੁੰਦਾ ਜਿਹੜੇ ਕਹਿੰਦੇ ਆ ਸਾਂਝੀ ਸਟੇਜ ਆ, ਇਤਿਹਾਸ ਨਹੀਂ ਬੋਲਣਾ, ਨਾਅਰਾ ਨਹੀਂ ਲਾਉਣਾ, ਜੈਕਾਰਾ ਨਹੀਂ ਛੱਡਣਾ, ਉਹਨਾਂ ਨੂੰ ਪੁੱਛੋ ਸਾਡੇ ਸੱਤ ਸੌ ਸ਼ਹੀਦਾਂ ਦੇ ਵਿੱਚ ਕਿੰਨੀਆਂ ਸ਼ਹਾਦਤਾਂ ਸਿੱਖਾਂ ਦੀਆਂ ਤੇ ਕਿੰਨੀਆਂ ਦੂਜਿਆਂ ਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।